ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਉਮੀਦ ਕਰਦੇ ਹਾਂ ਤੁਸੀਂ ਸਭ ਦੇ ਸਭ ਖੁਦਾ ਵਿੱਚ ਬਹੁਤ ਆਨੰਦਿਤ ਹੋਵੋਗੇ, ਬਲੈਸ ਹੋਵੋਗੇ। ਜਿਸ ਤਰ੍ਹਾਂ ਅਸੀਂ ਕਾਫੀ ਸਮੇਂ ਤੋਂ ਸਵੇਰ ਸ਼ਾਮ ਦੀ ਪ੍ਰਾਰਥਨਾ ਦੇ ਦੁਆਰਾ ਇਸ ਚੈਨਲ ਦੇ ਵਿੱਚ ਜੁੜੇ ਹੋਏ ਹਾਂ ਔਰ ਆਪਾਂ ਇਸ ਚੈਨਲ ਦੇ ਵਿੱਚ ਬਹੁਤ ਸਾਰੇ ਸੰਬੰਧ ਬਣਾਏ। ਪਰਮੇਸ਼ਰ ਨੇ ਸਾਨੂੰ ਸੰਸਾਰ ਦੇ ਅਲੱਗ-ਅਲੱਗ ਕੋਨਿਆਂ ਤੋਂ ਇਕੱਠਿਆਂ ਕੀਤਾ। ਨਾ ਤੁਸੀਂ ਕਦੇ ਮੇਰੇ ਬਾਰੇ ਸੁਣਿਆ ਹੋਵੇਗਾ ਔਰ ਨਾ ਮੈਂ ਕਦੇ ਤੁਹਾਡੇ ਬਾਰੇ ਸੋਚਿਆ ਸੀ ਕਿ ਤੁਸੀਂ ਵੀ ਮੇਰੇ ਨਾਲ ਕਨੈਕਟ ਹੋਵੋਗੇ। ਪਰ ਧੰਨਵਾਦ ਉਸ ਮਹਾਨ ਪਰਮੇਸ਼ਰ ਦਾ ਜਿਹਨੇ ਇੰਨਾ ਸੋਹਣਾ ਪਰਿਵਾਰ ਮਸੀਹ ਦੇ ਵਿੱਚ ਇੱਕ ਨਵਾਂ ਬਣਾਇਆ, ਜਿਹਦੇ ਵਿੱਚ ਅਸੀਂ ਹਰ ਰੋਜ਼ ਇੱਕ ਦੂਜੇ ਦੇ ਵਿਚਾਰਾਂ ਨੂੰ ਸੁਣਦੇ ਹਾਂ ਔਰ ਖੁਦਾ ਦੀ ਆਸ਼ੀਸ਼ ਨੂੰ ਪ੍ਰਾਪਤ ਕਰਦੇ ਹਾਂ। ਔਰ ਪਰਮੇਸ਼ਰ ਦੀ ਬਲੈਸਿੰਗ ਦੇ ਨਾਲ ਆਪਾਂ ਤਿੰਨ ਬ੍ਰਾਂਚਾਂ ਸ਼ੁਰੂ ਕੀਤੀਆਂ ਸੀ, ਜਿਹਦੇ ਵਿੱਚ ਆਪਾਂ ਰਾਤ ਦੀ ਪ੍ਰੇਅਰ, ਦੁਪਹਿਰ ਦੀ ਪ੍ਰੇਅਰ ਪਾਉਂਦੇ ਸੀ, ਇੱਕ ਉਹ ਅਲੱਗ ਚੈਨਲ ਸੀ, ਇੱਕ ਆਪਾਂ ਆਤਮਿਕ ਖੁਰਾਕ ਪਾਉਂਦੇ ਹਾਂ, ਉਹ ਇੱਕ ਅਲੱਗ ਚੈਨਲ ਸੀ। ਜਿੱਦਾਂ ਅਸੀਂ ਕੁਝ ਦਿਨਾਂ ਤੋਂ ਪਹਿਲਾਂ ਗਵਾਹੀਆਂ ਦਾ ਸਿਲਸਿਲਾ ਸ਼ੁਰੂ ਕੀਤਾ, ਜਿਹਦੇ 'ਚ ਆਪਾਂ ਜ਼ਿੰਦਗੀ ਦੀ ਗਵਾਹੀ ਪਾਉਣ ਦੀ ਗੱਲ ਕੀਤੀ ਸੀ ਔਰ ਆਪਾਂ ਦੋ ਗਵਾਹੀਆਂ ਆਲਮੋਸਟ ਪੋਸਟ ਕਰ ਚੁੱਕੇ ਹਾਂ। ਪਰ ਬਹੁਤ ਸਾਰੇ ਭੈਣਾਂ ਭਾਈਆਂ ਦੀ ਇੱਕ ਕਾਲ ਆ ਰਹੀ ਸੀ ਕਿ ਕੀ ਤੁਹਾਡਾ ਕੋਈ ਹੋਰ ਵੀ ਚੈਨਲ ਹੈ? ਸਾਨੂੰ ਉਸ ਚੈਨਲ ਬਾਰੇ ਨਹੀਂ ਪਤਾ ਔਰ ਸਾਨੂੰ ਅੱਜ ਤੱਕ ਉਹ ਚੈਨਲ ਮਿਲਿਆ ਨਹੀਂ ਔਰ ਅਸੀਂ ਅੱਜ ਤੱਕ ਕਦੇ ਵੀ ਉਹ ਪ੍ਰੇਅਰ ਨਹੀਂ ਸੁਣੀ ਜਿਹੜੀ ਪ੍ਰੇਅਰ ਦੀ ਤੁਸੀਂ ਗੱਲ ਕਰ ਰਹੇ ਹੋ ਔਰ ਦੂਸਰੇ ਚੈਨਲ ਦੀ ਗੱਲ ਕਰ ਰਹੇ ਹੋ। ਤਾਂ ਕਾਫੀ ਵਿਚਾਰ ਕਰਨ ਤੋਂ ਬਾਅਦ ਅਸੀਂ ਹੁਣ ਇਹ ਸੋਚ ਰਹੇ ਸੀ ਕਿ ਹਾਂ, ਇਹ ਬਿਲਕੁਲ ਸੱਚ ਆ, ਕਿਉਂਕਿ 7000 ਤੋਂ ਵੱਧ ਲੋਕ ਆਪਣੇ ਨਾਲ ਇਸ ਚੈਨਲ ਤੇ ਜੁੜੇ ਹੋਏ ਆ ਔਰ ਹਰ ਇੱਕ ਇਨਸਾਨ ਤੱਕ ਉਹ ਅਨਾਉਂਸਮੈਂਟ ਨਹੀਂ ਪਹੁੰਚੀ ਸੀ ਕਿ ਆਪਾਂ ਇੱਕ ਹੋਰ ਚੈਨਲ ਸ਼ੁਰੂ ਕੀਤਾ ਆ ਜਿਹਦੇ ਵਿੱਚ ਅਲੱਗ ਤੋਂ ਪੋਸਟ ਪਾਵਾਂਗੇ। ਔਰ ਉਹਦਾ ਅਸੀਂ ਵਿਜ਼ੀਬਲ ਰਿਜ਼ਲਟ ਉਸ ਚੈਨਲ ਤੇ ਵੀ ਦੇਖ ਰਹੇ ਹਾਂ ਕਿ ਉਹਦੇ ਤੇ ਵਿਊ ਬਹੁਤ ਘੱਟ ਨੇ, ਮਤਲਬ ਉਹ ਪ੍ਰੇਅਰ ਬਹੁਤ ਘੱਟ ਲੋਕਾਂ ਤੱਕ ਪਹੁੰਚ ਰਹੀ ਆ। ਉਹਦੇ ਵਿਊ ਕਈ ਵਾਰ ਤਾਂ 150 ਤੋਂ ਵੀ ਘੱਟ ਜਾਂਦੇ ਔਰ ਕਈ ਵਾਰੀ 250 ਜਾਂ 300 ਰਹਿੰਦੇ, ਇਸ ਤੋਂ ਮੈਕਸੀਮਮ ਬਹੁਤ ਰੇਅਰ ਹੀ ਵੀਡੀਓ ਹੁੰਦੀ ਜਿਹ 'ਚ ਹੁੰਦੇ ਆ। ਔਰ ਉਹਦੇ ਨਾਲ ਦੋ ਨੁਕਸਾਨ ਹੋ ਰਹੇ ਨੇ। ਇੱਕ ਤਾਂ ਇਹ ਕਿ ਉਹ ਸਿਸਟਰ ਬਹੁਤ ਅੱਛਾ ਕੰਮ ਕਰ ਰਹੇ ਆ, ਬਹੁਤ ਵਧੀਆ ਤਰੀਕੇ ਨਾਲ ਵਚਨ ਐਕਸਪਲੇਨ ਕਰ ਰਹੇ ਆ, ਪਰ ਉਹਨਾਂ ਦੀ ਮਿਹਨਤ ਦਾ ਓਨਾ ਪ੍ਰਤੀਫਲ ਉਹਨਾਂ ਨੂੰ ਮਿਲ ਨਹੀਂ ਰਿਹਾ, ਉਹਨਾਂ ਨੂੰ ਓਨੀ ਖੁਸ਼ੀ ਨਹੀਂ ਹੁੰਦੀ ਜਦੋਂ ਉਹਨਾਂ ਦੀ ਬਹੁਤ ਸਾਰੀ ਮਿਹਨਤ ਕਰਨ ਦੇ ਬਾਅਦ ਵਿਊ ਥੋੜ੍ਹੇ ਹੁੰਦੇ ਆ। ਔਰ ਦੂਸਰਾ ਨੁਕਸਾਨ ਇਹ ਹੋ ਰਿਹਾ ਕਿ ਉਹ ਜਿਹੜਾ ਮੈਸੇਜ ਆ ਉਹ ਆਪਾਂ ਹਰ ਇੱਕ ਦੇ ਬਚਾਓ ਦੇ ਲਈ ਪਾ ਰਹੇ ਹਾਂ, ਤਾਂ ਕਿ ਗਿਆਨ ਦੀਆਂ ਗੱਲਾਂ ਹਰ ਤੱਕ ਪਹੁੰਚਣ, ਜਿਹੜੇ ਖੁਦ ਨਹੀਂ ਸਮਝ ਪਾਉਂਦੇ ਉਹ ਸੁਣ ਕੇ ਸਮਝ ਨੂੰ ਪ੍ਰਾਪਤ ਕਰਨ, ਔਰ ਜਿਹੜੇ ਖੁਦ ਨਹੀਂ ਪ੍ਰੇਅਰ ਕਰ ਪਾਉਂਦੇ ਉਹ ਸੁਣ ਕੇ ਹੀ ਆਪਣੇ ਸਮੇਂ ਨੂੰ ਪੂਰਿਆਂ ਕਰ ਸਕਣ, ਖੁਦਾ ਦੀ ਹਜ਼ੂਰੀ 'ਚ ਕਿਸੇ ਨਾ ਕਿਸੇ ਬਹਾਨੇ ਦੇ ਦੁਆਰਾ ਪਹੁੰਚਣ। ਪਰ ਉਸ ਚੈਨਲ ਤੇ ਲੋਕਾਂ ਨੂੰ ਪਹੁੰਚਣਾ ਮੁਸ਼ਕਿਲ ਹੋ ਰਿਹਾ ਆ, ਭੈਣਾਂ ਭਾਈਆਂ ਨੂੰ ਉਹ ਚੈਨਲ ਮਿਲ ਨਹੀਂ ਰਿਹਾ। ਕਾਫੀ ਸਾਰੇ ਤਾਂ ਪੁੱਛ ਰਹੇ ਆ ਕਿ ਉਹ ਕਿਹੜਾ ਚੈਨਲ ਆ ਔਰ ਕਦੋਂ ਬਣਾਇਆ ਤੁਸੀਂ। ਤਾਂ ਅਸੀਂ ਹੁਣ ਇਹ ਫੈਸਲਾ ਲਿਆ ਆ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਦੀ ਪ੍ਰਾਰਥਨਾ ਔਰ ਦੁਪਹਿਰ ਦੀ ਪ੍ਰਾਰਥਨਾ 12 ਵਜੇ ਵਾਲੀ, ਔਰ ਜਿਹੜੀ ਆਪਾਂ ਹੁਣ ਜੀਵਨ ਦੀ ਗਵਾਹੀ ਪਾਉਣੀ ਕਰਨੀ ਆ, ਉਹ ਆਪਾਂ ਇਸੇ ਹੀ ਚੈਨਲ ਤੇ ਪਾਵਾਂਗੇ, ਕਿਉਂਕਿ ਇਸ ਚੈਨਲ ਤੇ ਹਰ ਇੱਕ ਨੂੰ ਲੱਭਣਾ ਸੌਖਾ ਆ, ਕਿਉਂਕਿ 2 ਸਾਲ ਹੋ ਗਏ ਆਲਮੋਸਟ 7000 ਤੋਂ ਉੱਪਰ ਲੋਕ ਇਸ ਚੈਨਲ ਨਾਲ ਜੁੜੇ ਹੋਏ ਆ। ਤਾਂ ਹਰ ਇੱਕ ਤੱਕ ਇਸ ਚੈਨਲ ਦੇ ਥਰੂ ਉਹ ਵੀਡੀਓ, ਉਹ ਪ੍ਰਾਰਥਨਾ, ਉਹ ਸੁਨੇਹਾ, ਉਹ ਗਵਾਹੀ ਜਲਦੀ ਪਹੁੰਚ ਜਾਏਗੀ। ਅਗਰ ਜ਼ਿਆਦਾ ਲੋਕਾਂ ਤੱਕ ਪਹੁੰਚੇਗੀ ਤਾਂ ਉਸ ਸਿਸਟਰ ਦੀ ਵੀ ਹਿੰਮਤ ਵਧੇਗੀ ਕਿ ਹਾਂ, ਮੈਂ ਮਿਹਨਤ ਕਰ ਰਹੀ ਹਾਂ, ਤਾਂ ਬਹੁਤ ਸਾਰੇ ਲੋਕ ਸੁਣ ਰਹੇ ਆ ਔਰ ਉਹਦਾ ਪ੍ਰਤੀਫਲ ਕਿਸੇ ਨਾ ਕਿਸੇ ਨੂੰ ਮਿਲ ਰਿਹਾ ਔਰ ਉਹਨਾਂ ਨੂੰ ਵੀ ਇੱਕ ਪੋਜ਼ੀਟਿਵ ਵਾਈਬ ਮਿਲੇਗੀ ਕਿ ਹਾਂ, ਮੇਰੀ ਮਿਹਨਤ ਆ ਜੋ ਮੈਨੂੰ ਖੁਸ਼ੀ ਮਿਲੀ ਹੈ ਕਿ ਲੋਕ ਉਹਨੂੰ ਸੁਣ ਵੀ ਰਹੇ ਨੇ। ਜਦੋਂ ਅਸੀਂ ਕੋਈ ਵੀਡੀਓ ਪੋਸਟ ਕਰਦੇ ਹਾਂ, ਕੋਈ ਨਹੀਂ ਸੁਣਦਾ, ਤਾਂ ਪਾਉਣ ਵਾਲੇ ਨੂੰ ਵੀ ਦੁੱਖ ਹੁੰਦਾ ਆ ਕਿ ਮੈਂ ਤਾਂ ਆਪਣਾ ਫਰਜ਼ ਪੂਰਾ ਕੀਤਾ, ਪਰ ਮੇਰੀ ਮਿਹਨਤ ਦਾ ਮੈਨੂੰ ਫਲ ਨਹੀਂ ਮਿਲਿਆ। ਸਾਨੂੰ ਉਹਦੇ ਬਦਲੇ ਕੋਈ ਪੈਸੇ ਮਿਲਣ ਜਾਂ ਨਾ ਮਿਲਣ, ਪਰ ਜਿਹੜੀ ਖੁਸ਼ੀ ਆ ਉਹ ਬੇਸ਼ਕੀਮਤੀ ਹੁੰਦੀ ਆ ਕਿ ਸਾਨੂੰ ਕੋਈ ਸੁਣ ਰਿਹਾ ਆ। ਸੱਚਮੁੱਚ ਮੈਂ 2 ਸਾਲਾਂ ਤੋਂ ਇਹ ਚੀਜ਼ ਐਕਸਪੀਰੀਅੰਸ ਕਰ ਰਹੀ ਹਾਂ। ਜਦੋਂ ਮੈਂ ਪਹਿਲਾਂ ਚੈਨਲ ਸ਼ੁਰੂ ਕੀਤਾ ਸੀ, ਉਸ ਵੇਲੇ ਉਸ ਚੈਨਲ ਦੇ ਉੱਤੇ ਮੇਰੇ ਬਾਰੇ ਕੋਈ ਖਾਸ ਜਾਣਦਾ ਨਹੀਂ ਹੁੰਦਾ ਸੀ। ਪਹਿਲਾਂ ਇੱਕ ਪਾਸਟਰ ਜੀ ਕੰਮ ਕਰਦੇ ਸੀ ਨਾਲ, ਤਾਂ ਮੈਨੂੰ ਨਹੀਂ ਪਤਾ ਸੀ ਲੋਕ ਮੇਰੇ ਬਾਰੇ ਕੀ ਸੋਚਦੇ ਆ, ਕਿਸੇ ਨੂੰ ਮੇਰੇ ਵਿਚਾਰ ਵਧੀਆ ਵੀ ਲੱਗਦੇ ਕਿ ਨਹੀਂ ਲੱਗਦੇ, ਕਿਉਂਕਿ ਉਸ ਵੇਲੇ ਕੰਟੈਕਟ ਨੰਬਰ ਵੀ ਮੇਰਾ ਨਹੀਂ ਲੱਗਾ ਹੋਇਆ ਸੀ। ਪਰ ਜਦੋਂ ਮੈਂ ਆਪਣਾ ਕੰਟੈਕਟ ਨੰਬਰ ਲਗਾਇਆ, ਬਹੁਤ ਸਾਰੇ ਭੈਣਾਂ ਭਾਈਆਂ ਨੇ ਬੜੇ ਸੋਹਣੇ ਸੋਹਣੇ ਮੈਸੇਜ ਕਰਨੇ ਕਿ ਤੁਹਾਡੀ ਆਵਾਜ਼ ਬੜੀ ਅੱਛੀ ਆ, ਤੁਹਾਡੇ ਬੋਲਣ ਦਾ ਤਰੀਕਾ ਅੱਛਾ ਆ ਔਰ ਸਾਨੂੰ ਖੁਸ਼ੀ ਮਿਲਦੀ ਆ, ਅਸੀਂ ਟੁੱਟ ਗਏ ਸੀ, ਅਸੀਂ ਫਿਰ ਤੋਂ ਜੁੜ ਗਏ ਹਾਂ। ਕੁਛ ਐਸੇ ਪੋਜ਼ੀਟਿਵ ਵਾਈਬਸ ਵਾਲੇ ਵਰਡ ਜਦੋਂ ਸੁਣਨ ਨੂੰ ਮਿਲਦੇ ਆ ਨਾ ਆਪਣੇ ਆਪ ਲਈ, ਤਾਂ ਸੱਚਮੁੱਚ ਸਾਨੂੰ ਹਿੰਮਤ ਮਿਲਦੀ ਆ। ਔਰ ਇਹ ਬਿਲਕੁਲ ਸੱਚਾਈ ਆ। ਅਗਰ ਮੈਂ ਆਪਣੇ ਬਾਰੇ ਕੁਛ ਐਸੀਆਂ ਗੱਲਾਂ ਨਾ ਸੁਣਦੀ ਕਿ ਮੇਰਾ ਬੋਲਣਾ ਲੋਕਾਂ ਨੂੰ ਪਸੰਦ ਆ ਜਾਂ ਫਿਰ ਮੇਰੇ ਕਹਿਣ ਦੇ ਦੁਆਰਾ ਵੀ ਕਿਸੇ ਦੀ ਜ਼ਿੰਦਗੀ 'ਚ ਬਚਾਅ ਹੁੰਦਾ ਆ, ਤਾਂ ਮੈਂ ਬਹੁਤ ਸਮਾਂ ਪਹਿਲਾਂ ਦੀ ਇਸ ਚੈਨਲ ਨੂੰ ਛੱਡ ਚੁੱਕੀ ਹੁੰਦੀ, ਕਿਉਂਕਿ ਮੈਨੂੰ ਪਤਾ ਨਹੀਂ ਸੀਗਾ ਕਿ ਮੇਰਾ ਕੰਮ ਜੋ ਮੈਂ ਕਰ ਰਹੀ ਹਾਂ ਉਹ ਕਿਸੇ ਨੂੰ ਪਸੰਦ ਆ ਵੀ ਰਿਹਾ ਕਿ ਨਹੀਂ ਆ ਰਿਹਾ। ਪਰ ਜਦੋਂ ਤੁਸੀਂ ਆਪਣੇ ਕਾਲ ਦੇ ਦੁਆਰਾ, ਮੈਸੇਜਸ ਦੇ ਦੁਆਰਾ ਇਹ ਗੱਲਾਂ ਦੱਸਦੇ ਹੋ ਕਿ ਤੁਹਾਡਾ ਮੈਸੇਜ ਅੱਛਾ ਲੱਗਦਾ, ਸਮਝ ਵੀ ਆਉਂਦਾ ਆ ਔਰ ਅਸੀਂ ਬਹੁਤ ਵਧੀਆ ਤਰੀਕੇ ਨਾਲ ਸਿੱਖ ਰਹੇ ਹਾਂ, ਤਾਂ ਉਸ ਵੇਲੇ ਮੈਨੂੰ ਹਿੰਮਤ ਮਿਲਦੀ ਆ। ਔਰ ਤੁਹਾਡੀਆਂ ਇਹਨਾਂ ਗੱਲਾਂ ਦੇ ਕਰਕੇ ਹੀ ਅੱਜ ਮੈਂ ਲਗਾਤਾਰ ਲੱਗੀ ਹੋਈ ਹਾਂ। ਜਿਹੜੇ ਭੈਣ ਭਾਈ ਸ਼ੁਰੂ ਤੋਂ ਲੱਗੇ, ਤੁਸੀਂ ਦੇਖਿਆ ਹੋਏਗਾ ਕਿ 2 ਸਾਲਾਂ ਵਿੱਚ ਕੋਈ ਇੱਕ ਦਿਨ ਵੀ ਐਸਾ ਨਹੀਂ ਸੀ ਕਿ ਅਸੀਂ ਪ੍ਰੇਅਰ ਨਾ ਪਾਈ ਹੋਵੇ। ਹੁਣ ਇਹ ਤਾਂ ਹੋਏਗਾ ਨਹੀਂ ਕਿ ਮੈਂ ਹਰ ਸਮੇਂ ਇੱਕੋ ਹਾਲਾਤ 'ਚ ਸੀ। ਮੇਰੇ 'ਤੇ ਦੁੱਖ ਵੀ ਸੀ, ਮੇਰੇ 'ਤੇ ਬਿਮਾਰੀ ਵੀ ਆਈ ਹੋਏਗੀ, ਮੇਰੇ 'ਤੇ ਮੁਸੀਬਤਾਂ ਵੀ ਆਈਆਂ ਹੋਣੀਆਂ। ਇੱਕ ਸਮਾਂ ਐਸਾ ਵੀ ਆਏਗਾ ਜਦ ਮੈਂ ਜਮਾਂ ਟੁੱਟ ਗਈ ਹੋਵਾਂਗੀ। ਹਰ ਤਰ੍ਹਾਂ ਦੇ ਉਤਾਰ ਚੜ੍ਹਾਅ ਆਏ ਸੀ ਮੇਰੀ ਜ਼ਿੰਦਗੀ 'ਚ। ਅਸੀਂ ਵੀ ਵਿਆਹ 'ਤੇ ਗਏ ਹੋ ਸਕਦੇ ਹਾਂ, ਸਾਨੂੰ ਵੀ ਪਾਰਟੀ ਹੋ ਸਕਦੀ ਹੈ, ਕਿਤੇ ਨਾ ਕਿਤੇ ਮੈਂ ਵੀ ਤਾਂ ਗਈ ਸੀ। ਪਰ ਮੈਂ ਇਸ ਕੰਮ ਨੂੰ ਫਿਰ ਵੀ ਪੂਰੀ ਸ਼ਿੱਦਤ ਨਾਲ ਕੀਤਾ, ਕਿਉਂਕਿ ਮੈਨੂੰ ਉਹ ਸ਼ਬਦ ਬਹੁਤ ਆਨੰਦ ਦਿੰਦੇ ਸੀ ਜਦੋਂ ਤੁਸੀਂ ਕਹਿੰਦੇ ਸੀ ਕਿ ਹਾਂ ਵੀ ਤੁਹਾਡੀ ਪ੍ਰਾਰਥਨਾ ਸਾਨੂੰ ਖੁਸ਼ੀ ਦਿੰਦੀ ਆ, ਸਾਨੂੰ ਆਨੰਦ ਮਿਲਦਾ ਆ ਸੁਣ ਕੇ, ਸਾਨੂੰ ਸਿੱਖਣ ਨੂੰ ਮਿਲਦਾ ਆ। ਤਾਂ ਉਹੀ ਆਨੰਦ ਮੈਂ ਉਸ ਸਿਸਟਰ ਲਈ ਸੋਚ ਰਹੀ ਸੀ ਕਿ ਜਦੋਂ ਉਹਨਾਂ ਦੀ ਵੀਡੀਓ 'ਤੇ ਇੰਨੀ ਮਿਹਨਤ ਕਰਨ ਤੋਂ ਬਾਅਦ 200, 150 ਤੱਕ ਵਿਊ ਜਾਂਦੇ ਆ, ਤਾਂ ਉਹਨਾਂ ਦੇ ਉਹ ਖੁਸ਼ੀ ਨਹੀਂ ਮਿਲ ਰਹੀ ਉਹਨਾਂ ਨੂੰ ਕਿ ਮੈਂ ਮਿਹਨਤ ਕਰ ਰਹੀ ਹਾਂ, ਇੰਨੇ ਅੱਛੇ, ਬਹੁਤ ਅੱਛਾ ਪ੍ਰੀਚ ਕਰਦੇ ਹੋ। ਮੈਂ ਖੁਦ ਵੀ ਸੁਣਦੀ ਹੁੰਦੀ ਕਈ ਵਾਰ ਵੀ ਉਹ ਬਹੁਤ ਅੱਛੇ ਤਰੀਕੇ ਨਾਲ ਪ੍ਰੀਚ ਕਰਦੇ, ਪਰ ਜਦੋਂ ਕੋਈ ਮੈਸੇਜ ਇੰਨਾ ਵਧੀਆ ਹੋਵੇ ਪਰ ਥੋੜ੍ਹੇ ਲੋਕ ਸੁਣਨ, ਤਾਂ ਉਸ ਗੱਲ ਦਾ ਥੋੜ੍ਹਾ ਦੁੱਖ ਵੀ ਹੁੰਦਾ ਆ। ਤਾਂ ਇਸੇ ਦੇ ਲਈ ਅਸੀਂ ਸੋਚ ਰਹੇ ਹਾਂ ਕਿ ਉਸ 2 ਨੰਬਰ ਬ੍ਰਾਂਚ ਨੂੰ ਅਸੀਂ ਬੰਦ ਕਰਕੇ ਇਸੇ ਹੀ ਚੈਨਲ 'ਤੇ ਸਾਰੀਆਂ ਪੋਸਟ ਪਾਵਾਂ ਕਰਾਂਗੇ। ਜੋ ਗਵਾਹੀਆਂ ਦੋ ਆਪਾਂ ਪਹਿਲਾਂ ਪਾ ਦਿੱਤੀਆਂ ਆ, ਉਹ ਮੈਂ ਸਮਾਂ ਕੱਢ ਕੇ ਅੱਜ ਹੀ ਇਸੇ ਚੈਨਲ 'ਤੇ ਦੁਬਾਰਾ ਤੋਂ ਪੋਸਟ ਕਰ ਦੇਵਾਂਗੀ, ਤਾਂ ਕਿ ਵੀ ਉਹ ਇਸ ਚੈਨਲ 'ਤੇ ਰਹਿ ਜਾਣ ਹਮੇਸ਼ਾ ਲਈ। ਇਨ ਕੇਸ ਉਹ ਚੈਨਲ ਅਸੀਂ ਬੰਦ ਕਰਦੇ ਹਾਂ ਤਾਂ ਮਤਲਬ ਉੱਧਰ ਨਾ ਰਵੇ, ਉਹ ਡਾਟਾ ਆਪਣੇ ਕੋਲੇ ਵੀ ਹੋਵੇ, ਇੱਧਰ ਵੀ।
ਔਰ ਦੂਸਰੀ ਗੱਲ ਆਪਾਂ ਇਹ ਹੈ ਕਿ ਇਸ ਚੈਨਲ ਤੇ ਹੁਣ ਰਾਤ ਨੂੰ ਸੌਣ ਤੋਂ ਪਹਿਲਾਂ ਦੀ ਪ੍ਰਾਰਥਨਾ ਵੀ ਇਸੇ ਚੈਨਲ ਤੇ ਆਏਗੀ, ਤਾਂ ਜੋ ਤੁਹਾਨੂੰ ਲੱਭਣੀ ਆਸਾਨ ਹੋ ਜਾਵੇ। ਦੁਪਹਿਰ 12 ਵਜੇ ਦੀ ਪ੍ਰਾਰਥਨਾ ਵੀ ਇਸੇ ਚੈਨਲ ਤੇ ਆਇਆ ਕਰੇਗੀ, ਤਾਂ ਜੋ ਉਹ ਵੀ ਤੁਹਾਨੂੰ ਮਿਲ ਜਾਇਆ ਕਰੇ। ਔਰ ਰਾਤ ਨੂੰ 8 ਵਜੇ ਗਵਾਹੀ ਜਿਹੜੀ ਅਸੀਂ ਪਾਉਂਦੇ ਹਾਂ, ਉਹ ਗਵਾਹੀ ਵੀ ਤੁਹਾਨੂੰ ਇਸੇ ਹੀ ਚੈਨਲ ਤੇ ਮਿਲੇਗੀ, ਤਾਂ ਜੋ ਤੁਹਾਨੂੰ ਉਹ ਚੈਨਲ ਤੇ ਜਾਣਾ ਨਾ ਪਵੇ, ਤੁਹਾਨੂੰ ਸਰਚ ਨਾ ਕਰਨਾ ਪਵੇ, ਤੁਹਾਨੂੰ ਆਸਾਨੀ ਨਾਲ ਇਹ ਵੀਡੀਓ ਮਿਲ ਜਾਵੇ। ਔਰ ਨਾਲ ਨਾਲ ਉਹ ਸਿਸਟਰ ਦੀ ਹਿੰਮਤ ਵਧੇ ਕਿ ਹਾਂ, ਉਹ ਅੱਛਾ ਕੰਮ ਕਰ ਰਹੇ ਔਰ ਉਹਨਾਂ ਦਾ ਮੈਸੇਜ ਹਰ ਇੱਕ ਤੱਕ ਪਹੁੰਚ ਰਿਹਾ ਆ। ਔਰ ਇਹ ਇਨਫੋਰਮੇਸ਼ਨਲ ਵੀਡੀਓ ਅਗਰ ਤੁਹਾਨੂੰ ਲੱਗੀ ਹੋਵੇ ਜਾਂ ਫਿਰ ਜਿੰਨਾ ਭੈਣਾਂ ਭਾਈਆਂ ਨੂੰ ਤੁਸੀਂ ਇਹ ਵੀਡੀਓ ਸ਼ੇਅਰ ਕਰਦੇ ਹੋਵੋ, ਤਾਂ ਉਹ ਵੀਡੀਓ ਨੂੰ ਤੁਸੀਂ ਇਸ ਵੀਡੀਓ ਨੂੰ ਵੀ ਹੋਰਨਾਂ ਤੱਕ ਭੇਜਣਾ, ਤਾਂ ਕਿ ਹਰ ਇੱਕ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਉਸ ਚੈਨਲ ਦੀਆਂ ਵੀਡੀਓਜ਼ ਆਪਾਂ ਹੁਣ ਇਸੇ ਚੈਨਲ ਤੇ ਪਾਵਾਂਗੇ, ਤਾਂ ਜੋ ਸਾਨੂੰ ਸਭ ਨੂੰ ਇਹਨਾਂ ਵੀਡੀਓਜ਼ ਨੂੰ ਸੁਣਨਾ ਅਤੇ ਲੱਭਣਾ ਆਸਾਨ ਹੋ ਜਾਵੇ। ਔਰ ਤੁਸੀਂ ਸਭ ਨੇ ਹੀ, ਹਰ ਇੱਕ ਭੈਣ ਭਾਈ ਨੇ ਹੀ ਉਸ ਸਿਸਟਰ ਦੇ ਲਈ ਵੀ ਉਨੀ ਹੀ ਸਪੋਰਟ ਕਰਨੀ ਆ, ਤਾਂ ਜੋ ਉਹਨਾਂ ਦੀ ਮਿਹਨਤ ਦਾ ਪ੍ਰਤੀਫਲ ਜਦੋਂ ਉਹਨਾਂ ਨੂੰ ਮਿਲੇ ਤਾਂ ਉਹ ਹੋਰ ਵੀ ਉਮੰਗ ਦੇ ਨਾਲ, ਹੋਰ ਉਤਸ਼ਾਹ ਦੇ ਨਾਲ ਖੁਦਾ ਦੇ ਕਲਾਮ ਨੂੰ ਲੈ ਕੇ ਆਉਣ। ਸਾਨੂੰ ਸਿੱਖਣ 'ਚ ਮਜ਼ਾ ਆਵੇ ਤਾਂ ਉਹਨੂੰ ਦੱਸਣ 'ਚ ਵੀ ਮਜ਼ਾ ਆਉਣਾ ਚਾਹੀਦਾ ਆ। ਹਾਲੇਲੂਇਆ। ਉਮੀਦ ਕਰਦੀ ਹਾਂ ਇਹ ਵੀਡੀਓ ਤੁਹਾਡੇ ਲਈ ਅੱਛੀ ਹੋਏਗੀ, ਤੁਹਾਡੇ ਲਈ ਇਨਫੋਰਮੇਸ਼ਨਲ ਹੋਵੇਗੀ। ਔਰ ਇਸ ਨੂੰ ਸ਼ੇਅਰ ਕਰਨਾ, ਅਗਰ ਤੁਹਾਨੂੰ ਲੱਗੇ ਸ਼ੇਅਰ ਕਰਨਾ ਜ਼ਰੂਰੀ ਆ, ਤਾਂ ਤੁਸੀਂ ਸਾਡੇ ਨਾਲ ਕੋਆਪਰੇਟ ਕਰਨਾ, ਕਿਉਂਕਿ ਤੁਹਾਡੇ ਪਿਆਰ ਦੇ ਨਾਲ ਹੀ, ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਖੜ੍ਹੇ ਹਾਂ। ਅਗਰ ਪਰਮੇਸ਼ਰ ਦੇ ਪਰਿਵਾਰ ਸਾਡੇ ਨਾਲ ਨਾ ਹੋਣ ਤਾਂ ਅਸੀਂ ਕਦੋਂ ਦੇ ਡਿੱਗ ਜਾਂਦੇ। ਆਪਣੀ ਸਪੋਰਟ ਨੂੰ ਇਸੇ ਤਰ੍ਹਾਂ ਬਣਾਈ ਰੱਖਣਾ। ਤਾਂ ਪਰਮੇਸ਼ਰ ਸਾਨੂੰ ਸਾਰਿਆਂ ਨੂੰ ਆਪਣੇ ਸਵਰਗ ਰਾਜ 'ਚ ਇਕੱਠਿਆਂ ਕਰੇ, ਬਹੁਤਾਇਤ ਨਾਲ ਬਲੈਸ ਕਰੇ। ਅੱਜ ਦੇ ਦਿਨ ਦੀ ਪੂਰੀ ਬਰਕਤ ਨੂੰ ਤੁਹਾਡੇ ਘਰਾਂ 'ਚ ਰਿਲੀਜ਼ ਕਰਦੇ ਔਰ ਇਸ ਪੂਰੇ ਦਿਨ ਦੀ ਕਿਰਪਾ ਨੂੰ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ।